ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਤੇਰੇ ਪੈਰ ਦੀ ਮਿੱਟੀਭਾਗ 14। ਇਸ ਨੂੰ ਲਿਖਿਆ ਹੈ ਸ਼ੋਕਰਾ ਪੁਆਧੀ ਮੇਜਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲ ਦਿੱਤੇ ਗਏ ਹਨ। ਅਗਲੇ ਦਿਨ ਸਤਪਾਲ 12 ਵਜੇ ਕੰਮ ਤੇ ਪਹੁੰਚਿਆ। ਉਸ ਦੇ ਦਫ਼ਤਰ 'ਚ ਕੋਮਲ ਕੁਝ ਲੱਭ ਰਹੀ ਸੀ। ਸਤਪਾਲ ਨੇ ਦਰਵਾਜ਼ੇ 'ਤੇ ਹੱਥ ਮਾਰਿਆ ਤਾਂ ਕੋਮਲ ਨੇ ਸਤਪਾਲ ਵੱਲ ਦੇਖ ਕੇ ਆਖਿਆ, "ਆ ਗਏ ਸਰ ਤੁਸੀਂ?" ਸਤਪਾਲ ਬੋਲਿਆ, "ਮੈਂ ਤਾਂ ਆ ਗਿਆ, ਤੁਸੀਂ ਕੀ ਲੱਭ ਰਹੇ ਹੋ?" ਕੋਮਲ ਨੇ ਕਿਹਾ, "ਰਮਨ ਮੈਮ ਨੇ ਰੈੱਡ ਫਾਈਲ ਮੰਗਵਾਈ ਸੀ। ਉਹੀ ਲੱਭ ਰਹੀ ਸੀ।" ਕੋਮਲ ਬਹੁਤ ਖੁਸ਼ ਲੱਗ ਰਹੀ ਸੀ। ਮੁਸਕਰਾਹਟ ਉਸ ਦੇ ਚਿਹਰੇ 'ਤੇ ਪਹਿਰਾ ਦੇ ਰਹੀ ਸੀ। ਉਸ ਨੇ ਅੱਜ ਕਾਲਾ ਸੂਟ ਪਾਇਆ ਹੋਇਆ ਸੀ। ਉਸ ਦੇ ਮੂਹਰਲੇ ਪੱਲੇ 'ਤੇ ਡਿਜ਼ਾਈਨ ਬਣਿਆ ਹੋਇਆ ਸੀ। ਸਤਪਾਲ ਨੇ ਆਖਿਆ, "ਤੁਹਾਨੂੰ ਪੱਕਾ ਪਤਾ ਕਿ ਫਾਈਲ ਮੇਰੇ ਦਫ਼ਤਰ 'ਚ ਹੀ ਹੋਵੇਗੀ? ਇਹ ਵੀ ਹੋ ਸਕਦਾ ਕਿ ਹੈੱਡ ਆਫ਼ਿਸ ਵਿੱਚ ਪਈ ਹੋਵੇ।" ਕੋਮਲ ਨੇ ਕਿਹਾ, "ਹਾਂਜੀ, ਹੋ ਸਕਦਾ। ਚਲੋ ਉੱਥੇ ਦੇਖ ਆਉਂਦੀ ਹਾਂ।" ਸਤਪਾਲ ਕੋਮਲ ਨੂੰ ਰੋਕ ਕੇ ਪੁੱਛਿਆ, "ਨਾਲੇ ਇਹ ਕੀ ਪਾਇਆ ਹੋਇਆ?" ਕੋਮਲ ਨੇ ਪੁੱਛਿਆ, "ਕੀ ਸਰ?" ਸਤਪਾਲ ਬੋਲਿਆ, "ਯੂਨੀਫਾਰਮ ਕਿੱਥੇ ਹੈ ਤੁਹਾਡੀ?" ਕੋਮਲ ਨੇ ਕਿਹਾ, "ਸੁਮਨ ਕਿਹੜਾ ਪਾ ਕੇ ਆਉਂਦੀ ਹੈ ਸਰ? ਉਹਨੂੰ ਤਾਂ ਕਿਸੇ ਨੇ ਅੱਜ ਤੱਕ ਕੁਝ ਨਹੀਂ ਕਿਹਾ।" ਸਤਪਾਲ ਨੇ ਆਖਿਆ, "ਸੁਮਨ ਜੇ ਖੂਹ 'ਚ ਛਾਲ ਮਾਰੂਗੀ ਤਾਂ ਤੁਸੀਂ ਵੀ ਉਸ ਦੇ ਨਾਲ ਮਾਰੋਗੇ?" ਕੋਮਲ ਦਾ ਖਿੜਿਆ ਹੋਇਆ ਚਿਹਰਾ ਪਲਾਂ 'ਚ ਮੁਰਝਾ ਗਿਆ। ਉਸ ਨੇ ਮੁਰਝਾਈ ਜਿਹੀ ਆਵਾਜ਼ ਵਿੱਚ ਕਿਹਾ, "ਸੌਰੀ ਸਰ, ਅੱਗੇ ਤੋਂ ਪ੍ਰੋਪਰ ਯੂਨੀਫਾਰਮ ਪਾ ਕੇ ਆਊਂਗੀ।" ਸਤਪਾਲ ਬੋਲਿਆ, "ਇਸ ਗੱਲ ਦਾ ਬੇਸ਼ੱਕ ਤੁਸੀਂ ਗੁੱਸਾ ਹੀ ਕਰੋ, ਪਰ ਮੈਨੂੰ ਮੇਰੇ ਅੰਡਰ ਕੰਮ ਕਰਨ ਵਾਲੇ ਤਿਆਰ-ਬਰ-ਤਿਆਰ ਚਾਹੀਦੇ ਨੇ। ਕਿਸੇ ਵੀ ਤਰ੍ਹਾਂ ਦੇ ਐਕਸਕਿਊਜ਼ ਨਹੀਂ ਚੱਲਣ ਦੇਣੇ ਮੈਂ।" ਕੋਮਲ ਨੇ ਥੱਲੇ ਦੇਖਦਿਆਂ ਆਖਿਆ, "ਓਕੇ ਸਰ, ਅੱਗੇ ਤੋਂ ਨਹੀਂ ਸ਼ਿਕਾਇਤ ਦਾ ਮੌਕਾ ਦਿੰਦੀ।" ਸਤਪਾਲ ਨੇ ਕਿਹਾ, "ਜਾਓ ਹੁਣ।" ਕੋਮਲ ਸਤਪਾਲ ਵੱਲ ਬਿਨਾਂ ਦੇਖਿਆਂ ਸਿਰ ਨੀਵਾਂ ਕਰਕੇ ਚਲੀ ਗਈ। ਸਤਪਾਲ ਆਪਣੀ ਕੁਰਸੀ 'ਤੇ ਬੈਠਿਆ ਤੇ ਦਰਾਜ਼ 'ਚੋਂ ਇੱਕ ਫਾਈਲ ਕੱਢ ਕੇ ਉਸ ਨੂੰ ਪੜ੍ਹਨ ਲੱਗ ਪਿਆ। ਥੋੜ੍ਹੀ ਦੇਰ ਬਾਅਦ ਸਤਪਾਲ ਕੋਲ ਗੁਰਪਾਲ ਆਇਆ। ਸਤਪਾਲ ਨੇ ਪੁੱਛਿਆ, "ਆ ਬਈ ਗੁਰਪਾਲ, ਕੀ ਹਾਲੇ-ਚਾਲੇ ਨੇ ਤੇਰੇ?" ਗੁਰਪਾਲ ਨੇ ਆਖਿਆ, "ਵਧੀਆ ਸਰ, ਤੁਸੀਂ ਦੱਸੋ?" ਸਤਪਾਲ ਨੇ ਕਿਹਾ, "ਬੱਸ ਨਜ਼ਾਰੇ ਨੇ। ਹੋਰ ਫੇਰ ਕੰਮ ਨਿੱਬੜਿਆ ਇਲੈਕਟ੍ਰੀਸ਼ਨ ਆਲਾ ਜਾਂ ਨਹੀਂ?" ਗੁਰਪਾਲ ਬੋਲਿਆ, "ਉਹ ਤਾਂ ਸਰ ਹਾਲੇ ਵਿੱਚੇ ਹੀ ਪਿਆ। ਇਲੈਕਟ੍ਰੀਸ਼ਨ ਕਹਿੰਦਾ ਪੂਰੇ ਸਮਾਨ ਲਿਆ ਕੇ ਦਿਓ। ਇੱਕ ਸਾਲੇ ਬੰਦੇ ਲਾ ਲੈਂਦੇ ਨੇ, ਸਮਾਨ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਚੱਲ ਸਮਾਨ ਦੀ ਲਿਸਟ ਬਣਵਾ ਕੇ ਲਿਆ, ਦੇਈਏ ਫੇਰ ਝਟਕਾ ਮੈਨੇਜਰ ਸਾਹਬ ਨੂੰ।" "ਸਰ, ਇੱਕ ਗੱਲ ਪੁੱਛਣੀ ਸੀ।" ਸਤਪਾਲ ਬੋਲਿਆ। "ਇੱਕ ਕਾਹਨੂੰ, ਤੂੰ ਜਿੰਨੀਆਂ ਮਰਜ਼ੀ ਪੁੱਛ।" ਗੁਰਪਾਲ ਨੇ ਕਿਹਾ। "ਫਿਲਹਾਲ ਤਾਂ ਇੱਕ ਹੀ ਐ ਜੀ।" "ਚੱਲ ਪੁੱਛ।" ਗੁਰਪਾਲ ਨੇ ਆਖਿਆ।
"ਇਹ ਕੋਮਲ ਨੂੰ ਕੀ ਹੋਇਆ ਜੀ?" ਸਤਪਾਲ ਨੇ ਪੁੱਛਿਆ। "ਕੀ ਹੋਇਆ?" ਗੁਰਪਾਲ ਬੋਲਿਆ। "ਉਹ ਬਾਹਰ ਉਦਾਸ ਜਿਹੀ ਬੈਠੀ ਆਪਣੀਆਂ ਅੱਖਾਂ ਵਾਰ-ਵਾਰ ਰੁਮਾਲ ਨਾਲ ਪੂੰਝ ਰਹੀ ਐ।" ਸਤਪਾਲ ਨੇ ਕਿਹਾ। "ਇੱਕ ਤਾਂ ਇਹਨੂੰ ਮਾੜਾ ਜਿਹਾ ਕੁਝ ਕਹਿ ਦੇ ਤਾਂ ਅੱਖਾਂ ਵਿੱਚੋਂ ਨਦੀਆਂ ਵਹਾਉਣ ਲੱਗ ਜਾਂਦੀ।" ਗੁਰਪਾਲ ਹੱਸ ਕੇ ਬੋਲਿਆ। "ਕੀ ਪਤਾ ਸਰ, ਨੱਕ 'ਚੋਂ ਵੀ ਨਦੀ ਵਹਿੰਦੀ ਹੋਵੇ।" ਸਤਪਾਲ ਨੇ ਆਖਿਆ। "ਬੱਸ ਇਹੀ ਗੱਲਾਂ ਕਰਕੇ ਕੁੜੀਆਂ ਤੇਰੇ ਵਰਗਿਆਂ ਨੂੰ ਕੋਲ ਨਹੀਂ ਬਹਿਣ ਦਿੰਦੀਆਂ। ਤੂੰ ਕੌਲੀ ਭਰਨੀ ਉਹਦੇ ਨੱਕ 'ਚੋਂ?" ਗੁਰਪਾਲ ਨੇ ਕਿਹਾ। "ਮੈਨੂੰ ਲੱਗਦਾ ਉਹ ਤੁਹਾਨੂੰ ਪਸੰਦ ਕਰਦੀ ਹੈ।" ਸਤਪਾਲ ਬੋਲਿਆ। "ਚੱਲ ਕੋਈ ਨਾ, ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਇਹ ਉਹਦੀ ਮਰਜ਼ੀ ਐ।" "ਸਰ, ਇੰਨੀ ਸੋਹਣੀ ਸੁਨੱਖੀ ਕੁੜੀ ਜੇ ਮੈਨੂੰ ਪਸੰਦ ਕਰਦੀ ਹੋਵੇ, ਮੈਂ ਤਾਂ ਉਸ ਪਿੱਛੇ ਲਿਟਦਾ ਫਿਰਾਂ।" ਸਤਪਾਲ ਨੇ ਕਿਹਾ। "ਕਰਾਵਾਂ ਉਸ ਨਾਲ ਗੱਲ ਤੇਰੀ? ਦੇਖ ਲੈ ਜੇ ਕੁਝ ਬਣਦਾ ਜੁੜਦਾ।" "ਨਹੀਂ ਸਰ, ਉਹ ਤੁਹਾਡੇ 'ਤੇ ਮਰਦੀ ਐ। ਆਪਾਂ ਬਾਹਰ ਹੀ ਚੰਗੇ ਆਂ। ਸੁਣਿਆ ਲੜਾਕੀ ਵੀ ਬਹੁਤ ਐ।" "ਇਹੋ ਜਿਹੀ ਦਾ ਕੀ ਪਤਾ ਹੁੰਦਾ, ਮੂੰਹ ਮੱਥਾ ਵਿਗਾੜ ਦੇ।" ਸਤਪਾਲ ਬੋਲਿਆ। "ਇਹੋ ਤਾਂ ਖੂਬਸੂਰਤੀ ਹੁੰਦੀ ਐ ਇੱਕ ਮੁਕੰਮਲ ਕੁੜੀ ਦੀ। ਸੋਹਣੀਆਂ ਕੁੜੀਆਂ ਲੜਾਕੀਆਂ ਹੀ ਹੁੰਦੀਆਂ। ਇਹ ਗੱਲ ਅਲੱਗ ਐ ਕਿ ਉਸਦੇ ਪਸੰਦੀਦਾ ਮਰਦ ਨੂੰ ਉਸਦਾ ਇਹ ਗੁਣ ਬਾਅਦ ਵਿੱਚ ਨਜ਼ਰ ਆਉਂਦਾ।" ਗੁਰਪਾਲ ਨੇ ਕਿਹਾ। "ਉਸਨੂੰ ਮਨਾ ਲਓ ਜਾ ਕੇ, ਜੇ ਕੋਈ ਗੱਲ ਹੋਈ ਆ। ਮੇਰੇ ਤੋਂ ਸੋਹਣੀਆਂ ਕੁੜੀਆਂ ਉਦਾਸ ਨਹੀਂ ਦੇਖੀਆਂ ਜਾਂਦੀਆਂ।" ਸਤਪਾਲ ਨੇ ਆਖਿਆ। "ਓ ਤੂੰ ਲੱਖ ਜਾ ਮਖਾਂ।" ਗੁਰਪਾਲ ਚਲਾ ਗਿਆ। ਸਤਪਾਲ ਕੁਰਸੀ ਤੋਂ ਉੱਠਿਆ ਤੇ ਆਪਣੇ ਮੂੰਹ 'ਤੇ ਹੱਥ ਜਿਹਾ ਫੇਰ ਕੇ ਬਾਹਰ ਨੂੰ ਚੱਲ ਪਿਆ। ਉਹ ਕੋਮਲ ਕੋਲ ਗਿਆ ਤਾਂ ਕੋਮਲ ਰੁਮਾਲ ਨਾਲ ਆਪਣਾ ਨੱਕ ਸਾਫ਼ ਕਰ ਰਹੀ ਸੀ। ਸਤਪਾਲ ਬੋਲਿਆ। "ਸਹੀ ਕਹਿੰਦਾ ਸੀ ਗੁਰਪਾਲ ਕਿ ਕੀ ਪਤਾ ਨੱਕ 'ਚੋਂ ਵੀ ਨਦੀ ਵਹਿੰਦੀ ਹੋਵੇ।" ਕੋਮਲ ਨੇ ਕਿਹਾ। "ਐਦਾਂ ਦਾ ਕੁਝ ਨਹੀਂ, ਰੋਂਦੇ ਹੋਏ ਬੰਦੇ ਦੇ ਨੱਕ 'ਚੋਂ ਵੀ ਪਾਣੀ ਆ ਹੀ ਜਾਂਦਾ।" ਸਤਪਾਲ ਨੇ ਆਖਿਆ। "ਮੇਰੇ 'ਚੋਂ ਤਾਂ ਆਉਂਦਾ ਨਹੀਂ।" ਕੋਮਲ ਬੋਲੀ। "ਤੁਹਾਨੂੰ ਕੋਈ ਰਵਾਉਣ ਵਾਲਾ ਨਹੀਂ ਹੈਗਾ ਨਾ? ਤੁਸੀਂ ਕਿਸੇ ਨੂੰ ਚਾਹੋ ਤੇ ਉਹ ਤੁਹਾਡੇ ਨਾਲ ਇਹੋ ਜਿਹਾ ਸਲੂਕ ਕਰੇ ਤਾਂ ਕਿਵੇਂ ਲੱਗੇਗਾ ਤੁਹਾਨੂੰ?" ਸਤਪਾਲ ਚੁੱਪ ਕਰ ਗਿਆ। ਸਤਵੀਰ ਦਾ ਚਿਹਰਾ ਉਸਦੇ ਦਿਮਾਗ਼ ਵਿੱਚ ਘੁੰਮਣ ਲੱਗ ਪਿਆ। ਕੋਮਲ ਨੇ ਆਖਿਆ। "ਦਿਓ ਜਵਾਬ ਸਰ।" ਸਤਪਾਲ ਨੇ ਕਿਹਾ। "ਮੈਂ ਐਸੇ ਚੱਕਰਾਂ 'ਚੋਂ ਬਾਹਰ ਆਂ। ਮੈਂ ਸਿਰਫ਼ ਤੁਹਾਡਾ ਸੁਪਰਵਾਈਜ਼ਰ ਹੋਣ ਦੇ ਨਾਤੇ ਤੁਹਾਨੂੰ ਸਮਝਾਉਨਾਂ।
ਮੈਂ ਸਭ ਨੂੰ ਹੀ ਟੋਕਦਾਂ ਜਦੋਂ ਕੋਈ ਆਪਣੀ ਮਨਮਰਜ਼ੀ ਕਰਦਾ।" "ਸਭ ਨੂੰ ਨਹੀਂ ਟੋਕਦੇ, ਸਿਰਫ਼ ਮੈਨੂੰ ਟੋਕਦੇ ਓਂ।" ਸਤਪਾਲ ਬੋਲਿਆ। "ਕਿਉਂਕਿ ਸਭ ਤੁਹਾਡੇ ਆਲੀਆਂ ਹਰਕਤਾਂ ਨੀ ਕਰਦੇ।" "ਕੀ ਹਰਕਤਾਂ ਸਰ?" ਸਤਪਾਲ ਨੇ ਕਿਹਾ। "ਜਦੋਂ ਵੀ ਮੈਂ ਸੋਚਦਾਂ ਕਿ ਤੁਹਾਨੂੰ ਹੁਣ ਕੁਝ ਨਹੀਂ ਕਿਹਾ ਕਰਨਾ, ਉਦੋਂ ਹੀ ਤੁਸੀਂ ਕੋਈ ਐਸੀ ਗਲਤੀ ਕਰ ਦਿੰਦੇ ਓਂ ਕਿ ਮੈਨੂੰ ਬੋਲਣਾ ਪੈਂਦਾ।" ਕੋਮਲ ਨੇ ਆਖਿਆ। "ਚਲੋ ਠੀਕ ਐ, ਤੁਸੀਂ ਆਪਣਾ ਸੁਪਰਵਾਈਜ਼ਰ ਹੋਣ ਦਾ ਫਰਜ਼ ਨਿਭਾਇਆ, ਫੇਰ ਹੁਣ ਮੇਰੇ ਲਈ ਇੱਥੇ ਕਿਉਂ ਆਏ?" "ਉਹ ਤਾਂ ਗੁਰਪਾਲ ਰਿਹਾੜ ਜਿਹੀ ਕਰੀ ਜਾਂਦਾ ਸੀ ਕਿ ਇੱਕ ਵਾਰ ਦੇਖ ਲਓ ਜਾ ਕੇ, ਤਾਂ ਆਉਣਾ ਪਿਆ ਮੈਨੂੰ। ਤੁਸੀਂ ਇੱਥੇ ਰੋ ਕੇ ਟਾਈਮ ਪਾਸ ਨਾ ਕਰੋ। ਇਲੈਕਟ੍ਰੀਸ਼ਨ ਦਾ ਸਾਰਾ ਕੰਮ ਰੁਕਿਆ ਪਿਆ, ਉਸ 'ਤੇ ਜਾ ਕੇ ਰਿਪੋਰਟ ਤਿਆਰ ਕਰੋ। ਤੁਸੀਂ ਸੁਮਨ ਜਾਂ ਸੁਹਾਨੀ ਨੂੰ ਕਹਿ ਦਿਓ।" ਸਤਪਾਲ ਨੇ ਖਿਝ ਕੇ ਕਿਹਾ। "ਸੁਮਨ ਤੇ ਸੁਹਾਨੀ ਮੇਰੇ ਅੰਡਰ ਨਹੀਂ ਆਉਂਦੀਆਂ।" ਕੋਮਲ ਨੇ ਕਿਹਾ। "ਫੇਰ ਸੁਮਨ ਜਾਂ ਗੁਰਪਾਲ ਨੂੰ ਕਹਿ ਦਿਓ, ਉਹ ਤਾਂ ਤੁਹਾਡੇ ਅੰਡਰ ਹੀ ਆਉਂਦੇ ਨੇ।" "ਮਤਲਬ ਤੁਸੀਂ ਆਪਣੇ ਸੁਪਰਵਾਈਜ਼ਰ ਦੀ ਗੱਲ ਨਹੀਂ ਮੰਨਣੀ?" ਕੋਮਲ ਬੋਲੀ। "ਮੰਨਣੀ ਪੈਣੀ ਐ, ਹੋਰ ਕੋਈ ਚਾਰਾ ਵੀ ਨਹੀਂ। ਚਲੋ ਜਾਂਦੀ ਆਂ ਮੈਂ। ਕੱਲ੍ਹ ਤੋਂ ਮੈਨੂੰ ਪ੍ਰੋਪਰ ਯੂਨੀਫਾਰਮ 'ਚ ਦਿਖਣੇ ਚਾਹੀਦੇ ਓਂ। ਰਹੀ ਗੱਲ ਸੁਮਨ ਹੋਰਾਂ ਦੀ, ਤਾਂ ਉਹਨਾਂ ਦਾ ਠੇਕਾ ਨਾ ਤੁਸੀਂ ਲੈ ਰੱਖਿਆ ਹੈ ਤੇ ਨਾ ਹੀ ਮੈਂ। ਉਹ ਆਪਣੇ ਗਰੁੱਪ 'ਚ ਨਹੀਂ ਹੈਗੀਆਂ।" "ਠੀਕ ਆ ਸਰ, ਨੋ ਪ੍ਰੋਬਲਮ।" ਕਹਿ ਕੇ ਕੋਮਲ ਨੇ ਹੱਥ ਨਾਲ ਆਪਣਾ ਮੂੰਹ ਸਾਫ਼ ਕੀਤਾ ਤੇ ਉੱਠ ਕੇ ਚਲੀ ਗਈ। ਸਤਪਾਲ ਨੇ ਆਪਣੇ ਹੱਥ ਆਪਣੇ ਲੱਕ 'ਤੇ ਰੱਖੇ ਤੇ ਕੋਮਲ ਨੂੰ ਜਾਂਦੀ ਨੂੰ ਦੇਖਣ ਲੱਗ ਪਿਆ। "ਕਿਉਂ ਹਰਦਮ ਤੂੰ ਖਿਝਿਆ ਰਹਿੰਨੈਂ? ਕਦੇ ਤਾਂ ਹੱਸ ਕੇ ਬੋਲ ਵੇ। ਦਿਲ ਮੈਂ ਤੇਰੇ ਨਾਂ ਕਰ ਦਿੱਤਾ, ਪੈਰਾਂ ਵਿੱਚ ਨਾ ਰੋਲ ਵੇ। ਚਾਹੁੰਦੇ ਤਾਂ ਮੈਨੂੰ ਹੋਰ ਬਥੇਰੇ, ਹੋਣੀ ਤੇਰੇ 'ਤੇ ਵੀ ਮਰਦੀਆਂ ਕਈ। ਕੋਈ ਮੇਰੇ ਜਿੰਨਾ ਚਾਹ ਨਹੀਂ ਸਕਦੀ, ਮੈਨੂੰ ਹੋਰਾਂ ਨਾਲ ਨਾ ਤੋਲ ਵੇ।" ਸਤਪਾਲ ਆਪਣੇ ਦਫ਼ਤਰ ਵਿੱਚ ਜਾ ਕੇ ਬੈਠਿਆ ਹੀ ਸੀ ਕਿ ਜਗਦੇਵ ਆ ਗਿਆ। ਸਤਪਾਲ ਨੇ ਉਸ ਨੂੰ ਬਿਠਾਇਆ। ਜਗਦੇਵ ਬੋਲਿਆ, "ਹੋਰ ਠੀਕ ਓਂ ਜੀ?" ਸਤਪਾਲ ਨੇ ਕਿਹਾ। "ਠੀਕ ਆਂ, ਤੂੰ ਦੱਸ?" ਜਗਦੇਵ ਨੇ ਆਖਿਆ। "ਮੇਰਾ ਤਾਂ ਤੁਹਾਨੂੰ ਪਤਾ ਹੀ ਐ।" ਸਤਪਾਲ ਬੋਲਿਆ। "ਨਾਲੇ ਕਹਿੰਦਾ ਸੀ ਹੁਣ ਪੂਰੀ ਤਰ੍ਹਾਂ ਠੀਕ ਆਂ।" ਜਗਦੇਵ ਨੇ ਕਿਹਾ। "ਕਹਿਣ ਨੂੰ ਤਾਂ ਮੈਂ ਕਹਿ ਦੇਵਾਂ ਕਿ ਮੈਂ ਇਸ ਸਾਈਟ ਦਾ ਮਾਲਕ ਆਂ, ਪਰ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਕਿ ਮੈਂ ਹੈ ਨਹੀਂ।" ਗੱਲ ਕਿੰਨੀ ਦੂਰ ਨੂੰ ਘੁਮਾਈ। "ਹੁਣ ਕੀ ਬਿਮਾਰੀ ਐ?" ਜਗਦੇਵ ਬੋਲਿਆ। "ਦਿਲ ਜਿਹਾ ਨਹੀਂ ਲੱਗਦਾ।"
ਭੁੱਖ ਭੱਖ ਪਿਆਸ-ਪੂਸ ਲੱਗਦੀ ਐ?" ਜਗਦੇਵ ਨੇ ਆਖਿਆ। "ਰੋਟੀਆਂ ਤਾਂ ਦਸ ਖਾ ਜਾਈਦੀਆਂ।" "ਸਰ ਜੀ, ਜੇ ਆਈ 'ਤੇ ਆ ਜਾਵਾਂ ਤਾਂ?" ਸਤਪਾਲ ਨੇ ਕਿਹਾ। "ਫੇਰ ਤੈਨੂੰ ਡੰਡਿਆਂ ਦੀ ਕਸਰ ਐ।" ਜਗਦੇਵ ਬੋਲਿਆ। "ਨਹੀਂ ਜੀ, ਮਨ ਕਹਿੰਦਾ ਕਿ ਜੇ ਉਹ ਨਾਲ ਹੁੰਦੀ ਤਾਂ ਗੱਲ ਹੀ ਹੋਰ ਹੋਣੀ ਸੀ।" ਸਤਪਾਲ ਨੇ ਆਖਿਆ। "ਓਏ ਚੰਗਾ ਰਹਿ ਗਿਆ ਕਿ ਹੁਣ ਉਹ ਨਹੀਂ ਐ, ਉਹਨੇ ਤੈਨੂੰ ਅੱਗੇ ਨਹੀਂ ਸੀ ਵਧਣ ਦੇਣਾ।" ਜਗਦੇਵ ਨੇ ਕਿਹਾ। "ਹੁਣ ਕਿਹੜਾ ਮੈਂ ਟਾਟਾ ਕੰਪਨੀ ਦਾ ਮਾਲਕ ਬਣ ਗਿਆ ਜੀ।" ਸਤਪਾਲ ਹੱਸ ਕੇ ਬੋਲਿਆ। "ਤੇਰੀਆਂ ਆਹੀ ਗੱਲਾਂ ਕਰਕੇ ਅਗਲੀ ਤੇਰੀ ਧੁੰਨ 'ਚ ਲੱਤ ਮਾਰ ਕੇ ਚਲੀ ਗਈ।" ਜਗਦੇਵ ਖਿੜ-ਖਿੜ ਹੱਸ ਪਿਆ। ਉਹ ਬੋਲਿਆ, "ਆਹ ਗੱਲ ਕਿੱਥੋਂ ਕੱਢ ਮਾਰੀ ਸਰ?" ਸਤਪਾਲ ਨੇ ਕਿਹਾ, "ਤੇਰੇ ਲੱਛਣਾਂ 'ਚੋਂ।" ਜਗਦੇਵ ਕੁਝ ਬੋਲਣ ਲੱਗਾ ਸੀ ਕਿ ਕੋਮਲ ਇੱਕ ਕਾਗਜ਼ ਲੈ ਕੇ ਆ ਗਈ। ਉਸ ਨੇ ਕਾਗਜ਼ ਸਤਪਾਲ ਵੱਲ ਵਧਾਉਂਦਿਆਂ ਆਖਿਆ, "ਲਓ ਸਰ ਰਿਪੋਰਟ।" ਸਤਪਾਲ ਬੋਲਿਆ, "ਐਨੀ ਛੇਤੀ ਬਣ ਵੀ ਗਈ ਰਿਪੋਰਟ?" ਕੋਮਲ ਨੇ ਕਿਹਾ। "ਲਿਖਣਾ ਹੀ ਸੀ, ਉੱਥੇ ਕਿਹੜਾ ਸਰਪੰਚ ਤੋਂ ਸਾਈਨ ਕਰਾ ਕੇ ਲਿਆਉਣੇ ਸੀ।" ਸਤਪਾਲ ਨੇ ਆਖਿਆ। "ਕੋਮਲ, ਤੁਹਾਨੂੰ ਪਤਾ ਮੈਂ ਕੌਣ ਆਂ?" ਕੋਮਲ ਕੁਝ ਨਾ ਬੋਲੀ। ਸਤਪਾਲ ਨੇ ਕਿਹਾ, "ਜੇ ਭੁੱਲ ਰਹੇ ਓਂ ਤਾਂ ਦੱਸ ਦੇਵਾਂ ਕਿ ਮੈਂ ਸੁਪਰਵਾਈਜ਼ਰ ਆਂ। ਥੋੜ੍ਹਾ ਤਰੀਕੇ ਨਾਲ ਚੱਲੋ, ਫੇਰ ਕਹਿੰਦੇ ਓ ਕਿ ਮੇਰੇ ਪਿੱਛੇ ਪਏ ਰਹਿੰਦੇ ਓ ਸਰ।" ਕੋਮਲ ਨੇ ਆਖਿਆ। "Sorry sir." Satpal ਬੋਲਿਆ। "ਗਲਤੀ ਕਰਕੇ ਸੌਰੀ ਬੋਲ ਦੇਣਾ। ਸਭ ਦੇ ਮਾਂ-ਪਿਓ ਕੁਝ ਨਾ ਕੁਝ ਸਿਖਾ ਕੇ ਭੇਜਦੇ ਐ, ਤੁਹਾਡੇ ਨਹੀਂ ਸਿਖਾਉਂਦੇ?" ਕੋਮਲ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਸ ਨੇ ਆਖਿਆ, "ਮਾਂ-ਪਿਓ ਹੈਗੇ ਨਹੀਂ ਸਰ।" ਕੋਮਲ ਰੋਂਦੀ-ਰੋਂਦੀ ਉੱਥੋਂ ਚਲੀ ਗਈ। ਸਤਪਾਲ ਨੂੰ ਆਪਣੇ ਬੋਲੇ ਸ਼ਬਦਾਂ 'ਤੇ ਪਛਤਾਵਾ ਹੋਇਆ। ਉਹ ਕੋਮਲ ਨੂੰ ਰੋਕਣਾ ਚਾਹੁੰਦਾ ਸੀ, ਪਰ ਕੋਮਲ ਦੇ ਕਦਮਾਂ ਦੀ ਰਫ਼ਤਾਰ ਤੇਜ਼ ਸੀ। ਜਗਦੇਵ ਬੋਲਿਆ, "ਇਹ ਜ਼ਿਆਦਾ ਹੋ ਗਿਆ ਸਰ, ਐਨੀ ਸੋਹਣੀ ਕੁੜੀ ਰਵਾ ਤੀ। ਤੁਹਾਨੂੰ ਏਦਾਂ ਨਹੀਂ ਬੋਲਣਾ ਚਾਹੀਦਾ ਸੀ। ਆਪਣੇ ਹਾਸੇ-ਮਜ਼ਾਕ ਪਿੱਛੇ ਕਿੰਨਾ ਵੱਡਾ ਦੁੱਖ ਲੁਕਾਈ ਬੈਠੀ ਮੇਰੇ ਵਾਂਗੂੰ। ਮੈਨੂੰ ਲੱਗਦਾ ਕਿ ਉਹਨੂੰ ਨਾਦਾਨੀਆਂ ਕਰਨ ਦੇਣੀਆਂ ਚਾਹੀਦੀਆਂ। ਕੀ ਪਤਾ ਉਸਨੂੰ ਸਾਂਭਣ ਵਾਲੇ ਉਸ ਨਾਲ ਕਿਹੋ ਜਿਹਾ ਸਲੂਕ ਕਰਦੇ ਹੋਣੇ।" ਸਤਪਾਲ ਨੇ ਆਪਣੇ ਮੱਥੇ 'ਤੇ ਅੰਗੂਠਾ ਮਾਰਦਿਆਂ ਕਿਹਾ, "ਯਾਰ ਮੈਂ ਵੀ ਕਦੇ-ਕਦੇ ਬੋਲਣ ਲੱਗਿਆ ਸੋਚਦਾ ਨਹੀਂ, ਲਫੇੜਾ ਮਾਰੇ ਕੋਈ ਮੇਰੇ ਵਰਗੇ ਦੇ ਵੱਟ ਕੇ।" ਜਗਦੇਵ ਨੇ ਆਖਿਆ, "ਤੀਰਾਂ ਵਾਂਗ ਬੋਲੇ ਹੋਏ ਸ਼ਬਦ ਵਾਪਸ ਤਾਂ ਨਹੀਂ ਆ ਸਕਦੇ, ਪਰ ਬੋਲਾਂ 'ਤੇ ਤੀਰਾਂ ਨਾਲ ਲੱਗੀ ਸੱਟ ਦਾ ਇਲਾਜ ਤਾਂ ਕੀਤਾ ਜਾ ਸਕਦਾ।" ਸਤਪਾਲ ਨੇ ਕਿਹਾ। "ਚੱਲ ਤੂੰ ਗੁਰਪਾਲ ਕੋਲ ਜਾ, ਮੈਂ ਕੋਮਲ ਨੂੰ ਫ਼ੋਨ ਕਰਕੇ ਵੇਖਦਾਂ।"
ਜੀ" ਬੋਲ ਕੇ ਜਗਦੇਵ ਚਲਾ ਗਿਆ ਤੇ ਸਤਪਾਲ ਕੋਮਲ ਦਾ ਨੰਬਰ ਮਿਲਾਉਣ ਲੱਗ ਪਿਆ। ਕੋਮਲ ਵਾਰ-ਵਾਰ ਫੋਨ ਕੱਟ ਰਹੀ ਸੀ। ਸਤਪਾਲ ਨੇ ਫੋਨ ਜੇਬ 'ਚ ਪਾਇਆ ਤੇ ਦਫ਼ਤਰ 'ਚੋਂ ਨਿਕਲ ਕੇ ਕੋਮਲ ਨੂੰ ਲੱਭਣ ਲੱਗ ਪਿਆ। ਉਸ ਨੂੰ ਗੁਰਪਾਲ ਮਿਲ ਗਿਆ। ਸਤਪਾਲ ਨੇ ਉਸ ਨੂੰ ਪੁੱਛਿਆ, "ਓਏ, ਮੈਂ ਤੇਰੇ ਕੋਲ ਜਗਦੇਵ ਨੂੰ ਭੇਜਿਆ ਸੀ?" ਗੁਰਪਾਲ ਨੇ ਆਖਿਆ, "ਮੇਰੇ ਕੋਲ ਨਹੀਂ ਆਇਆ ਜਗਦੇਵ ਹਾਲੇ। ਤੂੰ ਕੋਮਲ ਨੂੰ ਦੇਖਿਆ?" ਗੁਰਪਾਲ ਬੋਲਿਆ, "ਉਹ ਤਾਂ ਸਟੋਰ ਵੱਲ ਜਾ ਰਹੀ ਸੀ ਜੀ, ਹੁਣ ਕੀ ਚੱਕਰ ਪੈ ਗਿਆ ਜੀ?" "ਉਹ ਤੂੰ ਪੁੱਛ ਕੇ ਅੰਬ ਲੈਣੇ ਐ, ਚੱਲ ਹੁਣ ਆਪਣਾ ਰਸਤਾ ਨਾਪ।" ਬੋਲ ਕੇ ਸਤਪਾਲ ਅੱਗੇ ਤੁਰ ਪਿਆ। ਗੁਰਪਾਲ ਵੀ ਚਿਹਰੇ 'ਤੇ ਹਾਸਾ ਲੈ ਕੇ ਅੱਗੇ ਵਧ ਗਿਆ। ਸਤਪਾਲ ਸਟੋਰ ਕੋਲ ਪਹੁੰਚਿਆ ਤਾਂ ਉਸ ਨੇ ਦੇਖਿਆ ਕੋਮਲ ਸਟੋਰ ਨਾਲ ਲੱਗਦੀ ਪੌੜੀ 'ਤੇ ਬੈਠੀ ਰੋ ਰਹੀ ਸੀ। ਸਤਪਾਲ ਨੇ ਆਖਿਆ, "ਅੱਜ ਮੈਂ ਦੂਜੀ ਵਾਰ ਰਵਾਤਾ ਤੁਹਾਨੂੰ, ਹਨਾ?" ਕੋਮਲ ਨੇ ਆਪਣਾ ਮੂੰਹ ਫੇਰ ਲਿਆ। ਸਤਪਾਲ ਨੇ ਕਿਹਾ, "ਇਸ ਵਾਰ ਮੈਂ ਗਲਤ ਸੀ। ਮੈਂ ਵਾਅਦਾ ਕਰਦਾਂ ਕਿ ਅੱਗੇ ਤੋਂ ਤੁਹਾਨੂੰ ਐਸੀ ਕੋਈ ਵੀ ਗੱਲ ਨਹੀਂ ਕਹੂੰਗਾ, ਜੋ ਤੁਹਾਡੀਆਂ ਅੱਖਾਂ ਵਿੱਚ ਹੰਝੂ ਲਿਆ ਦੇਵੇ। ਗੁੱਸੇ 'ਚ ਵੀ ਸ਼ਬਦਾਂ 'ਤੇ ਕੰਟਰੋਲ ਰੱਖੂੰਗਾ।" ਕੋਮਲ ਨੇ ਆਖਿਆ, "ਪਹਿਲਾਂ ਜੋ ਵੀ ਤੁਸੀਂ ਮੈਨੂੰ ਬੋਲਿਆ ਉਹ ਨਾਰਮਲ ਹੁੰਦਾ ਸੀ, ਪਰ ਜੋ ਤੁਸੀਂ ਅੱਜ ਬੋਲਿਆ ਉਸ ਨੇ ਮੈਨੂੰ ਬਹੁਤ ਹਰਟ ਕੀਤਾ।" ਸਤਪਾਲ ਨੇ ਕਿਹਾ, "ਮੈਂ ਮੰਨ ਲਈ ਆਪਣੀ ਗਲਤੀ।" ਕੋਮਲ ਬੋਲੀ, "ਗਲਤੀ ਮੰਨਣ ਨਾਲ ਕੀ ਹੁੰਦਾ ਸਰ? ਪਹਿਲਾਂ ਦਿਲ ਸਿਰਫ਼ ਦੁਖਦਾ ਸੀ, ਪਰ ਅੱਜ ਤੁਸੀਂ ਤੋੜ ਤਾ।" ਸਤਪਾਲ ਨੇ ਆਖਿਆ, "ਮੇਰੇ ਕੋਲ ਧਾਗਾ ਵੀ ਹੈਗਾ, ਫੈਵੀਕੋਲ ਵੀ ਹੈਗਾ ਤੇ ਫੈਵੀਕਵਿੱਕ ਵੀ ਹੈਗਾ। ਦੱਸੋ, ਜੋੜ ਦੇਵਾਂ ਤੁਹਾਡਾ ਦਿਲ?" ਕੋਮਲ ਖਿਝ ਕੇ ਬੋਲੀ, "ਤੁਹਾਨੂੰ ਮੇਰੇ ਹੰਝੂ ਮਜ਼ਾਕ ਲੱਗ ਰਹੇ ਨੇ? ਮੈਂ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰ ਰਿਹਾਂ।" ਕੋਮਲ ਨੇ ਆਖਿਆ, "ਨਾ ਕਰੋ, ਮੈਂ ਕੱਲ੍ਹ ਤੋਂ ਕਿਤੇ ਹੋਰ ਜੌਬ ਲੱਭ ਲੂੰਗੀ। ਇੱਥੇ ਵੀ ਤਾਂ ਕੋਈ ਨਦਾਨੀਆਂ ਕਰਨ ਵਾਲਾ ਚਾਹੀਦਾ।" ਕੋਮਲ ਨੇ ਕਿਹਾ, "ਨਹੀਂ ਜੀ, ਮੈਂ ਦੇਖ ਲਿਆ ਕਿ ਇੱਥੇ ਮੈਂ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ। ਮੈਨੂੰ ਦੱਸੋ, ਕਿਹਨੂੰ ਚੰਗੇ ਨਹੀਂ ਲੱਗਦੇ ਤੁਸੀਂ? ਮੈਂ ਰੱਖਾਂ ਉਹਦੀ ਧੌਣ 'ਤੇ ਗੋਡਾ।" ਕੋਮਲ ਨੇ ਆਖਿਆ, "ਤੁਸੀਂ ਹੀ ਓ।" ਸਤਪਾਲ ਬੋਲਿਆ, "ਫੇਰ ਤੁਸੀਂ ਆਪ ਰੱਖੋ ਮੇਰੀ ਧੌਣ 'ਤੇ ਗੋਡਾ।" ਕੋਮਲ ਨੇ ਹੱਥ ਜੋੜ ਕੇ ਕਿਹਾ, "ਤੁਸੀਂ ਸੁਪਰਵਾਈਜ਼ਰ ਓ, ਆਪਣੀ ਸੁਪਰਵਾਈਜ਼ਰੀ ਕਰੋ। ਮੈਂ ਕੱਲ੍ਹ ਤੋਂ ਨਹੀਂ ਆਉਣਾ, ਤੁਸੀਂ ਖੁਸ਼ ਰਹੋ।" ਕੋਮਲ ਦੀ ਇਹ ਗੱਲ ਸੁਣ ਕੇ ਸਤਪਾਲ ਦੇ ਦਿਲ ਵਿੱਚ ਹੌਲ ਜਿਹਾ ਪਿਆ। ਉਹ ਬੋਲਿਆ, "ਸੁਪਰਵਾਈਜ਼ਰੀ ਗਈ ਢੱਠੇ ਖੂਹ 'ਚ। ਮੈਨੂੰ ਪਤਾ ਮੈਂ ਅੱਜ ਸਾਰੀਆਂ ਹੱਦਾਂ ਪਾਰ ਕਰਤੀਆਂ ਸ਼ਬਦਾਂ ਦੀਆਂ। ਤੁਸੀਂ ਏਦਾਂ ਕਰੋ, ਜਿੰਨੇ ਦਿਲ ਕਰਦਾ ਓਨੇ ਥੱਪੜ ਮਾਰੋ ਮੇਰੀ ਗੱਲ੍ਹ 'ਤੇ।" ਸਤਪਾਲ ਨੇ ਕੋਮਲ ਮੂਹਰੇ ਆਪਣੀ ਗੱਲ੍ਹ ਕਰ ਦਿੱਤੀ। ਕੋਮਲ ਨੇ ਆਪਣੀਆਂ ਅੱਖਾਂ ਸਾਫ਼ ਕਰਦਿਆਂ ਕਿਹਾ, ਮੈਂ ਤੁਹਾਨੂੰ ਪਿਆਰ ਕਰਦੀ ਸੀ। ਜਿਸ ਨੂੰ ਪਿਆਰ ਕਰੀਦਾ, ਉਸ 'ਤੇ ਹੱਥ ਨਹੀਂ ਚੱਕਿਆ ਜਾਂਦਾ।" ਸਤਪਾਲ ਨੇ ਪੁੱਛਿਆ, "ਪਿਆਰ ਕਰਦੇ ਸੀ ਜਾਂ ਕਰਦੇ ਹੋ? ਤੁਹਾਨੂੰ ਨਾ ਸੀ ਨਾਲ ਮਤਲਬ ਸੀ, ਨਾ ਕਰਦੇ ਹੋ ਨਾਲ ਮਤਲਬ ਐ?" ਸਤਪਾਲ ਨੇ ਆਖਿਆ, "ਮਤਲਬ ਹੈ, ਤਾਂ ਹੀ ਤਾਂ ਪੁੱਛਿਆ। ਤੁਹਾਨੂੰ ਮੇਰੀ ਹਰ ਚੀਜ਼ ਤੋਂ ਪ੍ਰੌਬਲਮ ਐ, ਇੱਥੋਂ ਤੱਕ ਕਿ ਮੇਰੇ ਕੱਪੜਿਆਂ ਤੋਂ ਵੀ। ਤੁਸੀਂ ਜੋ ਪਾਉਣਾ ਪਾਓ, ਉੱਪਰ ਆਲਿਆਂ ਦੀ ਐਸੀ ਦੀ ਤੈਸੀ। ਉੱਪਰ ਜਵਾਬ ਦੇਣ ਲਈ ਮੈਂ ਹੈਗਾਂ, ਕੋਈ ਬੋਲ ਕੇ ਤਾਂ ਦਿਖਾਵੇ। ਮੈਂ ਤਾਂ ਕਹਿਨਾਂ ਤੁਸੀਂ ਆਪਣੀ ਯੂਨੀਫਾਰਮ ਨੂੰ ਰਿਟਾਇਰ ਕਰ ਦਿਓ, ਐਦਾਂ ਹੀ ਕਾਲੇ-ਪੀਲੇ ਸੂਟ ਪਾ ਕੇ ਆਇਆ ਕਰੋ। ਐਨੇ ਮਿੱਠੇ ਕਿਉਂ ਬਣ ਰਹੇ ਹੋ ਤੁਸੀਂ ਹੁਣ?" ਸਤਪਾਲ ਹੱਸਦਾ ਹੋਇਆ ਬੋਲਿਆ। "ਤੁਸੀਂ ਬੇਸ਼ੱਕ ਜ਼ਹਿਰ ਕਹਿ ਲਓ, ਪਰ ਮਿੱਠਾ ਨਾ ਕਹੋ।" ਕੋਮਲ ਸਮਝ ਗਈ ਤੇ ਉਸ ਦਾ ਵੀ ਹਾਸਾ ਨਿਕਲ ਗਿਆ। ਸਤਪਾਲ ਨੇ ਆਖਿਆ, "ਚਲੋ ਸ਼ੁਕਰ ਐ ਤੁਸੀਂ ਹੱਸੇ ਤਾਂ ਸਹੀ।" ਕੋਮਲ ਨੇ ਕਿਹਾ, "ਪਰ ਇਹ ਸੱਚ ਐ ਕਿ ਕੱਲ੍ਹ ਤੋਂ ਆਉਣਾ ਨੀ।" ਸਤਪਾਲ ਬੋਲਿਆ। "ਐਸੇ ਮਤ ਬੋਲੋ, ਵਹੀਂ ਔਰ ਤਕਲੀਫ਼ ਹੋਤੀ ਹੈ।" ਕੋਮਲ ਨੇ ਆਖਿਆ, "ਤੁਸੀਂ ਆਪਣਾ ਅਹੁਦਾ ਸੰਭਾਲੋ, ਮੇਰੇ ਵਰਗੀਆਂ ਇੱਥੇ ਬਥੇਰੀਆਂ ਆਉਣਗੀਆਂ, ਜਾਣਗੀਆਂ। ਤੁਹਾਡੇ ਵਰਗੀਆਂ ਆਉਣਗੀਆਂ, ਪਰ ਮੈਨੂੰ ਇੱਥੇ ਸਿਰਫ਼ ਤੁਸੀਂ ਚਾਹੀਦੇ ਹੋ, ਕਿਉਂਕਿ ਹੋਰ ਨੂੰ ਕੰਮ ਸਮਝਾਉਣ ਲਈ ਪਤਾ ਨੀ ਕਿੰਨੀ ਦੇਰ ਮੱਥਾ ਮਾਰਨਾ ਪੈਣਾ। ਨਾਲੇ ਕੀ ਪਤਾ ਉਸ ਨਾਲ ਮੇਰੀ ਬਣੇ ਨਾ ਬਣੇ, ਉਹ ਤੁਸੀਂ ਜਾਣੋ, ਮੈਂ ਤਾਂ ਨੀ ਆਉਂਦੀ ਕੱਲ੍ਹ ਤੋਂ।" ਐਨਾ ਬੋਲ ਕੇ ਕੋਮਲ ਪੌੜੀਆਂ ਤੋਂ ਉੱਠ ਕੇ ਚਲੀ ਗਈ। ਸਤਪਾਲ ਨੇ ਆਪਣੇ ਮੱਥੇ 'ਤੇ ਹੱਥ ਮਾਰਿਆ ਤੇ ਕੋਮਲ ਦੇ ਪਿੱਛੇ-ਪਿੱਛੇ ਤੁਰ ਪਿਆ। "ਤੇਰੇ ਲਈ ਤਾਂ ਸੌਖਾ ਦਿਲ ਤੋੜ ਕੇ ਮਾਫ਼ੀ ਮੰਗ ਲੈਣਾ, ਸਾਡੇ ਤੋਂ ਤਾਂ ਹੁੰਦਾ ਨੀ, ਮੌਕਾ ਦੇਖ ਕੇ ਰੰਗ ਹੋਰ ਰੰਗ ਲੈਣਾ। ਕਾਹਦਾ ਤੈਨੂੰ ਇਸ਼ਕ ਕਰ ਲਿਆ, ਤੂੰ ਤਾਂ ਆਕੜ ਕਰ ਬੈਠਾ। ਕਿੱਥੋਂ ਸਿੱਖਿਆ ਹੁਨਰ ਇਹ ਤੂੰ ਮਿੱਠਾ ਬੋਲ ਕੇ ਡੰਗ ਲੈਣਾ।" ਸਤਪਾਲ ਕੋਮਲ ਦੇ ਪਿੱਛੇ-ਪਿੱਛੇ ਤੁਰ ਰਿਹਾ ਸੀ। ਕੋਮਲ ਨੇ ਬਿਨਾਂ ਪਿੱਛੇ ਮੂੰਹ ਕੀਤਿਆਂ ਕਿਹਾ, "ਸਰ, ਮੇਰੇ ਪਿੱਛੇ ਨਾ ਆਓ, ਸਭ ਸਾਡੇ ਬਾਰੇ ਗ਼ਲਤ ਸੋਚਣਗੇ। ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਤੁਸੀਂ ਮੈਨੂੰ ਪਿਆਰ ਕਰਦੇ ਓ, ਫੇਰ ਲੋਕਾਂ ਤੋਂ ਕਿਉਂ ਡਰਦੇ ਓ?" ਕੋਮਲ ਨੇ ਆਖਿਆ, "ਮੇਰੇ ਤਾਂ ਮਾਂ-ਪਿਓ ਨੇ ਮੈਨੂੰ ਕੁਝ ਸਿਖਾਇਆ ਨੀ, ਤੁਹਾਡੇ ਸੰਸਕਾਰ ਤਾਂ ਚੰਗੇ ਨੇ, ਇਸ ਲਈ ਕਹਿ ਰਹੀ ਆਂ। ਮੇਰੇ ਬਾਰੇ ਕੋਈ ਜੋ ਮਰਜ਼ੀ ਸੋਚੀ ਜਾਵੇ।"
ਸਤਪਾਲ ਬੋਲਿਆ। "ਕੁੜੀਆਂ ਦੀ ਆਦਤ ਬਹੁਤ ਮਾੜੀ ਐ। ਇੱਕ ਗੱਲ ਨੂੰ ਫੜ ਲੈਣ ਤਾਂ ਛੱਡਣ ਦਾ ਨਾਂ ਨਹੀਂ ਲੈਂਦੀਆਂ।" ਕੋਮਲ ਰੁਕ ਗਈ। ਉਸਨੇ ਸਤਪਾਲ ਵੱਲ ਮੂੰਹ ਕਰਕੇ ਆਖਿਆ, "ਪਤਾ ਨਹੀਂ ਕਿੰਨੀਆਂ ਗੱਲਾਂ ਛੱਡੀਆਂ ਹੁਣ ਤੱਕ, ਪਰ ਕੁਝ ਗੱਲਾਂ ਆਪ ਹੀ ਪਿੱਛਾ ਨਹੀਂ ਛੱਡਦੀਆਂ। ਜੇ ਮੇਰੇ ਮਾਂ-ਪਿਓ ਹੁੰਦੇ ਤਾਂ ਨਾ ਮੈਂ ਇੱਥੇ ਹੁੰਦੀ ਤੇ ਨਾ ਤੁਹਾਡੇ ਤੋਂ ਗੱਲ-ਗੱਲ 'ਤੇ ਸੁਣਨਾ ਪੈਂਦਾ। ਹਾਏ, ਐਨਾ ਦਰਦ ਛੁਪਾਈ ਬੈਠੇ ਓਂ? ਮੇਰੀਆਂ ਗੱਲਾਂ ਦਾ ਐਨਾ ਬੁਰਾ ਲੱਗਦਾ?" ਕੋਮਲ ਬੋਲੀ, "ਬਹੁਤ ਬੁਰਾ ਲੱਗਦਾ, ਪਰ ਮੈਂ ਤੁਹਾਨੂੰ ਕੁਝ ਬੋਲ ਨਹੀਂ ਸਕਦੀ। ਦਿਲ ਤਾਂ ਕਹਿੰਦਾ ਹੋਣਾ ਕਿ ਇਹ ਕੁਝ ਜ਼ਿਆਦਾ ਹੀ ਹਵਾ 'ਚ ਉੱਡਦਾ। ਜੇ ਸੁਪਰਵਾਈਜ਼ਰ ਨਾ ਹੁੰਦਾ ਤਾਂ ਦੱਸਦੀ, ਹਨਾ?" "ਨਹੀਂ, ਐਨਾ ਨਹੀਂ ਸੋਚਿਆ ਕਦੇ। ਮੈਂ ਸਭ ਕੁਝ ਐਕਸੈਪਟ ਕਰਨ ਵਾਲੀ ਕੁੜੀ ਆਂ। ਇਹ ਵੀ ਐਕਸੈਪਟ ਕਰ ਲਿਆ ਕਿ ਮੈਂ ਕਿਸੇ ਲਈ ਕੋਈ ਮਾਇਨੇ ਨਹੀਂ ਰੱਖਦੀ।" "ਸੁਣਨਾ ਤਾਂ ਪੈਣਾ ਹੀ।" ਸਤਪਾਲ ਬੋਲਿਆ। "ਤੁਹਾਨੂੰ ਇੱਕ ਗੱਲ ਦੱਸਾਂ?" "ਨਹੀਂ।" ਕਹਿ ਕੇ ਕੋਮਲ ਨੇ ਸਤਪਾਲ ਵੱਲ ਪਿੱਠ ਕੀਤੀ ਤੇ ਅੱਗੇ ਤੁਰ ਪਈ। "ਇੱਥੇ ਕੰਮ ਕਰਨ ਆਲੇ ਮੁੰਡੇ ਤੁਹਾਨੂੰ ਵੇਖ ਕੇ ਰੋਟੀ-ਪਾਣੀ ਛੱਡ ਦਿੰਦੇ ਨੇ। ਕਿੱਥੋਂ ਤੁਰੇ ਤੇ ਕਿੱਥੇ ਪਹੁੰਚਣਾ, ਇਹ ਵੀ ਭੁੱਲ ਜਾਂਦੇ। ਕਈ ਤਾਂ ਤੁਹਾਨੂੰ ਦੇਖਦੇ ਟਾਈਮ ਆਪਣਾ ਸਾਹ ਬੰਦ ਕਰ ਲੈਂਦੇ ਨੇ ਤੇ ਕਈ ਪਲਕਾਂ ਨਹੀਂ ਝਪਕਦੇ। ਇਹ ਸਭ ਮੈਂ ਆਪ ਦੇਖਿਆ।" ਕੋਮਲ ਬੋਲੀ। "ਐਨੀ ਵੀ ਕੋਈ ਹੂਰ-ਪਰੀ ਨਹੀਂ ਮੈਂ। ਇਹ ਤਾਂ ਤੁਹਾਨੂੰ ਸ਼ੀਸ਼ਾ ਦੱਸੂਗਾ। ਤੁਸੀਂ ਕੇਰਾਂ ਪੁੱਛਿਓ ਤਾਂ ਸਹੀ।" ਕੋਮਲ ਇੱਕ ਵਾਰ ਫਿਰ ਰੁਕ ਗਈ। ਉਸਨੇ ਪੁੱਛਿਆ, "ਬਾਕੀਆਂ ਦਾ ਤਾਂ ਤੁਸੀਂ ਦੱਸ ਤਾ, ਆਪਣੇ ਬਾਰੇ ਨਹੀਂ ਦੱਸਿਆ?" ਸਤਪਾਲ ਸਿਰ ਖੁਜਾਉਂਦਿਆਂ ਬੋਲਿਆ, "ਸੱਚ ਦੱਸਾਂ ਜਾਂ ਝੂਠ?" ਕੋਮਲ ਨੇ ਦਿਲਚਸਪੀ ਦਿਖਾਉਂਦਿਆਂ ਆਖਿਆ। "ਸੱਚ।" ਸਤਪਾਲ ਨੇ ਕਿਹਾ। "ਤੁਸੀਂ ਕਿਸੇ ਸ਼ਾਇਰ ਦੀ ਕਲਪਨਾ ਤੋਂ ਵੀ ਕਿਤੇ ਸੋਹਣੇ ਓ। ਐਨੇ ਸੋਹਣੇ ਓ ਕਿ ਪਰੀਆਂ ਦੇ ਟੋਲੇ ਤੋਂ ਲੈ ਕੇ ਦੇਵਲੋਕ 'ਚ ਵੀ ਤੁਹਾਡੀ ਖੂਬਸੂਰਤੀ ਦੀਆਂ ਗੱਲਾਂ ਹੁੰਦੀਆਂ ਹੋਣਗੀਆਂ।" "ਬੱਸ-ਬੱਸ, ਇਹ ਕੁਝ ਜ਼ਿਆਦਾ ਹੋ ਗਿਆ। ਪਰੀਆਂ ਨਾਲੇ ਕੁਝ ਹੋਰ।" ਸਤਪਾਲ ਬੋਲਿਆ। "ਮੇਰੇ ਲਾਏ ਸਾਰੇ ਮਸਾਲੇ ਦਾ ਮਕਸਦ ਸਿਰਫ਼ ਇਹੀ ਐ ਕਿ ਤੁਸੀਂ ਇੱਥੋਂ ਨਾ ਜਾਇਓ।" ਕੋਮਲ ਨੇ ਕਿਹਾ। "ਮੈਨੂੰ ਪਤਾ ਹੀ ਸੀ ਕਿ ਤੁਸੀਂ ਮੈਨੂੰ ਮੱਖਣ ਲਾ ਰਹੇ ਹੋ। ਐਦਾਂ ਹੀ ਤਾਂ ਨਹੀਂ ਭਾਰੇ-ਭਾਰੇ ਲਫ਼ਜ਼ ਵਰਤੇ ਜਾ ਰਹੇ ਮੇਰੇ ਲਈ। ਅੱਜ ਤੱਕ ਤਾਂ ਕਦੇ ਮੇਰੀ ਤਾਰੀਫ਼ ਕੀਤੀ ਨਹੀਂ। ਬਾਕੀ ਸਭ ਮੱਖਣ ਸੀ, ਪਰ ਸੋਹਣੇ ਤੁਸੀਂ ਸੱਚੀਂ ਬਹੁਤ ਓ। ਤੁਹਾਨੂੰ ਧਰਤੀ 'ਤੇ ਭੇਜ ਕੇ ਰੱਬ ਵੀ ਪਛਤਾਇਆ ਹੋਣਾ। ਜੇ ਇਹੀ ਸੱਚ ਐ ਤਾਂ ਤੁਹਾਨੂੰ ਹੁਣ ਤੱਕ ਪਸੰਦ ਕਿਉਂ ਨਹੀਂ ਆਈ ਮੈਂ?" ਸਤਪਾਲ ਨੇ ਹੱਸ ਕੇ ਆਖਿਆ। "ਉਹ ਤੁਹਾਡੇ ਲੱਛਣਾਂ ਕਰਕੇ ਨਹੀਂ ਆਏ।
ਕੋਮਲ ਬੋਲੀ, "ਹੁਣ ਤਾਂ ਪੱਕਾ ਨਹੀਂ ਆਉਂਦੀ ਮੈਂ ਕੱਲ੍ਹ ਤੋਂ।" ਸਤਪਾਲ ਨੇ ਕਿਹਾ, "ਓ ਨਹੀਂ ਨਹੀਂ, ਟਾਈਮ ਦਿਓ, ਹੌਲੀ-ਹੌਲੀ ਤੁਹਾਡੇ ਲੱਛਣ ਵੀ ਚੰਗੇ ਲੱਗਣ ਲੱਗ ਜਾਣਗੇ।" "ਪੱਕੀ ਗੱਲ ਐ?" "ਸੋਚ ਲਓ।" ਸਤਪਾਲ ਨੇ ਕਿਹਾ। "ਸੋਚ ਲਿਆ।" ਕੋਮਲ ਨੇ ਆਖਿਆ। "ਠੀਕ ਐ, ਪਰ ਇਹ ਲਾਸਟ ਵਾਰ ਐ, ਅਗਲੀ ਵਾਰ ਕੁਝ ਬੋਲੇ ਤਾਂ ਮੈਂ ਚਲੀ ਜਾਣਾ।" ਸਤਪਾਲ ਬੋਲਿਆ, "ਇਹ ਕੀ ਗੱਲ ਹੋਈ? ਇਹ ਤਾਂ ਸ਼ਰੇਆਮ ਧੱਕੇ 'ਤੇ ਆ ਗਏ ਤੁਸੀਂ।" "ਗਲਤੀ 'ਤੇ ਤਾਂ ਬੋਲੂੰਗਾ ਹੀ।" "ਹਾਂ, ਪਰ ਸ਼ਬਦਾਂ ਦਾ ਧਿਆਨ ਰੱਖੂੰ, ਓਦਾਂ ਸੁਪਰਵਾਈਜ਼ਰੀ ਤਾਂ ਘੋਟੂੰਗਾ ਹੀ ਆਪਣੀ।" ਕੋਮਲ ਨੇ ਕਿਹਾ। "ਮਨਜ਼ੂਰ ਐ, ਪਰ ਸਭ ਦੇ ਸਾਹਮਣੇ ਨਾ ਝਿੜਕਿਆ ਕਰੋ, ਓਦਾਂ ਅੱਗੇ-ਪਿੱਛੇ ਜਿਵੇਂ ਮਰਜ਼ੀ।" ਸਤਪਾਲ ਨੇ ਥੋੜ੍ਹੇ ਸਖ਼ਤ ਲਹਿਜੇ ਵਿੱਚ ਆਖਿਆ। "ਚਲੋ ਹੁਣ ਬਥੇਰਾ ਕਰ ਲਿਆ ਡਰਾਮਾ ਤੁਸੀਂ, ਹੁਣ ਆਪਣੇ ਕੰਮ 'ਤੇ ਲੱਗੋ। ਫੇਰ ਉਹੀ ਗੱਲਾਂ।" ਸਤਪਾਲ ਹੱਸਣ ਲੱਗ ਪਿਆ। ਉਸ ਨੇ ਕਿਹਾ, "ਉਹ ਰਿਪੋਰਟ ਜੋ ਤੁਸੀਂ ਬਣਾਈ ਐ, ਉਹ ਅੱਗੇ ਪਹੁੰਚਾਉਣੀ ਐ। ਆਜੋ ਦਫ਼ਤਰ 'ਚ।" ਕੋਮਲ ਤੇ ਸਤਪਾਲ ਦਫ਼ਤਰ 'ਚ ਚਲੇ ਗਏ। ਸਤਪਾਲ ਨੇ ਉਸ ਕਾਗਜ਼ 'ਤੇ ਮੋਹਰ ਲਾਈ ਤੇ ਕੋਮਲ ਨੂੰ ਕਿਹਾ, "ਹੈੱਡ ਆਫ਼ਿਸ ਵਿੱਚ ਪਵਨ ਹੋਊਗਾ, ਉਹਨੂੰ ਫੜਾ ਦਿਓ।" ਕੋਮਲ ਬੋਲੀ, "ਸਾਰਾ ਦਿਨ ਮੇਰੇ ਗੇੜੇ ਕਢਾਉਂਦੇ ਰਹਿੰਦੇ ਓ।" "ਠੀਕ ਹੀ ਐ, ਕਸਰਤ ਹੋ ਜਾਂਦੀ ਤੁਹਾਡੀ।" "ਮੈਂ ਪਹਿਲਾਂ ਹੀ ਫਿੱਟ ਆਂ।" "ਫਿੱਟ ਬੰਦਿਆਂ ਨੂੰ ਹੀ ਤਾਂ ਕਸਰਤ ਦੀ ਲੋੜ ਪੈਂਦੀ ਐ। ਮੋਟੇ-ਪਤਲੇ ਬੰਦਿਆਂ ਨੂੰ ਤਾਂ ਜਦੋਂ ਨੂੰ ਕਸਰਤ ਲੱਗਣ ਲੱਗਦੀ ਐ, ਉਦੋਂ ਨੂੰ ਉਹ ਅੱਕ ਜਾਂਦੇ ਐ ਕਿ ਛੱਡੋ ਪਰ੍ਹਾਂ, ਬਣਦਾ-ਜੁੜਦਾ ਤਾਂ ਕੁਝ ਹੈ ਨਹੀਂ।" ਕੋਮਲ ਨੇ ਆਖਿਆ। "ਗੱਲ ਤਾਂ ਤੁਸੀਂ ਡਿੱਗਣ ਨਹੀਂ ਦਿੰਦੇ।" ਸਤਪਾਲ ਨੇ ਉਹ ਕਾਗਜ਼ ਕੋਮਲ ਦੇ ਹੱਥ 'ਚ ਰੱਖ ਦਿੱਤਾ ਤੇ ਕੋਮਲ ਉਹ ਕਾਗਜ਼ ਲੈ ਕੇ ਉੱਥੋਂ ਚਲੀ ਗਈ। ਕੋਮਲ ਦੇ ਜਾਣ ਤੋਂ ਮਗਰੋਂ ਜਗਦੇਵ ਆ ਗਿਆ। ਉਸ ਨੇ ਪੁੱਛਿਆ, "ਹੋ ਗਿਆ ਮੈਟਰ ਸੋਲਵ?" ਸਤਪਾਲ ਨੇ ਕਿਹਾ, "ਅਸੀਂ ਤਾਂ ਵੱਡੇ-ਵੱਡੇ ਮੈਟਰ ਸੋਲਵ ਕੀਤੇ ਨੇ, ਇਹ ਤਾਂ ਮੈਟਰ ਸੀ।" ਸਤਪਾਲ ਨੇ ਆਪਣੀ ਬਾਂਹ ਦਿਖਾਉਂਦਿਆਂ ਆਖਿਆ, "ਇਹ ਐਡੇ-ਐਡੇ ਗੋਲੇ ਸੁੱਟਣੇ ਪਏ। ਪੰਪ ਮਾਰਦੇ-ਮਾਰਦੇ ਦਾ ਸਾਹ ਸੁੱਕ ਗਿਆ। ਐਨੀ ਤਾਰੀਫ਼ ਤਾਂ ਮੈਨੂੰ ਆਉਂਦੀ ਵੀ ਨਹੀਂ, ਜਿੰਨੀ ਉਹਦੀ ਕਰਤੀ ਮੈਂ।" "ਬੜੀ ਔਖ ਮਹਿਸੂਸ ਹੋਈ ਹੋਣੀ ਤੁਹਾਨੂੰ ਫਿਰ ਤਾਂ?" ਸਤਪਾਲ ਨੇ ਕਿਹਾ। "ਔਖ? ਮਖਾਂ ਨਾਮੁਮਕਿਨ ਨੂੰ ਮੁਮਕਿਨ ਕੀਤਾ ਅੱਜ ਮੈਂ। ਦਿਲ ਦੇ ਸੱਤਵੇਂ ਅਸਮਾਨ 'ਚ ਪਈਆਂ ਧੂੜ ਭਰੀਆਂ ਕਿਤਾਬਾਂ 'ਚੋਂ ਸ਼ਬਦ ਕੱਢ ਕੇ ਉਹਦੇ ਮੂਹਰੇ ਪੇਸ਼ ਕਰਨੇ ਪਏ। ਕਹਿੰਦੀ ਸੀ ਕਿ ਮੈਂ ਨਹੀਂ ਕੱਲ੍ਹ ਤੋਂ ਆਉਂਦੀ। ਮਖਾਂ ਏਦਾਂ ਕਿੱਦਾਂ ਨਹੀਂ ਆਉਂਦੀ, ਹਾਲੇ ਕੱਲ੍ਹ ਹੀ ਨਿਰਵੈਰ ਪੁੰਨੂੰ ਦਾ ਨਵਾਂ ਗਾਣਾ ਸੁਣਿਐ। ਉਸ 'ਚ ਉਹ ਕਹਿੰਦਾ, ਐਵੇਂ ਨਾ ਕਰ ਜਾਦੂਗਰੀਆਂ, ਕੀਲ ਕੇ ਕੋਲ ਬਿਠਾ ਲੈਂਦੇ, ਆਪਾਂ ਵੀ ਉਹੀ ਆ ਜਾਂਦੀ।
ਜਗਦੇਵ ਬੋਲਿਆ, "ਹੰਢੇ ਹੋਏ ਲੱਗਦੇ ਓ ਸਰ ਤੁਸੀਂ।" "ਹੋਰ ਤੈਨੂੰ ਕੀ ਲੱਗਦਾ, ਅਸੀਂ ਊਈਂ ਤੁਰੇ ਫਿਰਦੇ ਆਂ?" ਜਗਦੇਵ ਨੇ ਕਿਹਾ। "ਨਾ ਜੀ ਨਾ, ਮੈਨੂੰ ਕੋਈ ਸ਼ੱਕ ਨਹੀਂ। ਵੈਸੇ ਜਿੰਨੀ ਤਾਰੀਫ਼ ਮੈਂ ਉਹਦੀ ਕੀਤੀ ਐ, ਉਹ ਉਹਦੀ ਹੱਕਦਾਰ ਵੀ ਐ। ਸੋਹਣੀ ਤਾਂ ਉਹ ਬਹੁਤ ਐ, ਇਸ ਗੱਲ ਦਾ ਤਾਂ ਮੈਂ ਵੀ ਨਹੀਂ ਝੁਠਲਾ ਸਕਦਾ।" ਜਗਦੇਵ ਬੋਲਿਆ। "ਉੱਪਰੋਂ ਤੁਹਾਡੇ 'ਤੇ ਮਰਦੀ ਵੀ ਐ।" ਸਤਪਾਲ ਨੇ ਹੈਰਾਨਗੀ ਜ਼ਾਹਰ ਕਰਦਿਆਂ ਪੁੱਛਿਆ, "ਓਏ ਹੋਰ ਕੀਹਨੂੰ-ਕੀਹਨੂੰ ਪਤਾ ਇਸ ਗੱਲ ਬਾਰੇ?" ਜਗਦੇਵ ਨੇ ਕਿਹਾ, "ਲਗਭਗ ਸਾਰਿਆਂ ਨੂੰ। ਚਲੋ, ਇਸੇ ਭਾਣੇ ਉਸ 'ਤੇ ਕੋਈ ਬੁਰੀ ਨਜ਼ਰ ਨਹੀਂ ਰੱਖੂਗਾ।" ਸਤਪਾਲ ਹੱਸ ਪਿਆ ਤੇ ਜਗਦੇਵ ਵੀ ਸਤਪਾਲ ਨੂੰ ਹੱਸਦਾ ਦੇਖ ਕੇ ਹੱਸਣ ਲੱਗ ਪਿਆ। ਅਗਲੇ ਦਿਨ ਸਤਪਾਲ ਸਤਵੀਰ ਦੇ ਘਰ ਦੁੱਧ ਲੈਣ ਚਲਾ ਗਿਆ। ਸਤਵੀਰ ਬਾਹਰ ਹੀ ਖੜ੍ਹੀ ਸੀ। ਉਸ ਨੇ ਸਤਪਾਲ ਦੇ ਹੱਥੋਂ ਡੋਲਾ ਫੜਿਆ। ਸਤਪਾਲ ਨਜ਼ਰ ਫੇਰ ਕੇ ਖੜ੍ਹ ਗਿਆ। ਸਤਵੀਰ ਬੋਲੀ, "ਹੁਣ ਤਾਂ ਮੇਰੇ ਵੱਲ ਵੇਖਦਾ ਵੀ ਨਹੀਂ, ਇਹਨਾਂ ਅੱਖਾਂ ਨੂੰ ਕੋਈ ਹੋਰ ਜਚ ਗਿਆ ਲੱਗਦਾ।" ਸਤਪਾਲ ਨੇ ਪੁੱਛਿਆ, "ਤੂੰ ਕੀ ਸੋਚਦੀ ਐਂ ਕਿ ਹੋਰ ਨੂੰ ਪਸੰਦ ਕਰਨ ਦਾ ਹੱਕ ਸਿਰਫ਼ ਤੇਰੀਆਂ ਅੱਖਾਂ ਨੂੰ ਹੀ ਐ?" ਸਤਵੀਰ ਨੇ ਪੁੱਛਿਆ, "ਕੌਣ ਐ ਉਹ?" ਸਤਪਾਲ ਬੋਲਿਆ, "ਹੈ ਕੋਈ, ਤੇਰੇ ਤੋਂ ਤਾਂ ਲੱਖ ਗੁਣਾ ਸੋਹਣੀ ਐ। ਤੂੰ ਤਾਂ ਉਸਦੇ ਅੱਧ 'ਚ ਵੀ ਨਹੀਂ। ਸਭ ਤੋਂ ਵੱਡੀ ਗੱਲ ਕਿ ਉਹ ਸਿਰਫ਼ ਮੈਨੂੰ ਪਿਆਰ ਕਰਦੀ ਐ ਤੇ ਮੈਨੂੰ ਹੀ ਦੇਖਣਾ-ਸੁਣਨਾ ਪਸੰਦ ਕਰਦੀ ਐ।" ਸਤਵੀਰ ਨੇ ਪੁੱਛਿਆ, "ਤੇ ਮੈਂ?" ਸਤਪਾਲ ਨੇ ਕਿਹਾ, "ਤੂੰ ਤਾਂ ਨਿੱਕੀ ਜਿਹੀ ਗੱਲ 'ਤੇ ਵੱਡਾ ਸਾਰਾ ਫ਼ੈਸਲਾ ਲੈ ਲਿਆ ਸੀ। ਕੀ ਕਰਦਾ ਮੈਂ? ਆਪਣੀ ਬੇਬੇ ਵੱਲ ਦੇਖਦਾ ਜਾਂ ਤੈਨੂੰ ਬਹਿ ਕੇ ਰੋਂਦਾ? ਕਦੇ ਤਾਂ ਅੱਗੇ ਵਧਣਾ ਹੀ ਸੀ। ਲੈ ਵਧ ਗਿਆ ਅੱਗੇ ਮੈਂ। ਹੁਣ ਮੈਨੂੰ ਕੋਈ ਫ਼ਰਕ ਨਹੀਂ ਪੈਂਦਾ, ਤੂੰ ਜਿੱਥੇ ਮਰਜ਼ੀ ਜਾ।" ਸਤਵੀਰ ਚੁੱਪ-ਚਾਪ ਅੰਦਰ ਚਲੀ ਗਈ ਤੇ ਅੰਦਰੋਂ ਡੋਲਾ ਦੁੱਧ ਨਾਲ ਭਰ ਲਿਆਈ। ਉਸ ਨੇ ਡੋਲਾ ਸਤਪਾਲ ਨੂੰ ਫੜਾਇਆ ਤੇ ਬਿਨਾਂ ਕੁਝ ਬੋਲੇ ਅੰਦਰ ਚਲੀ ਗਈ। ਸਤਪਾਲ ਨੇ ਹਉਕਾ ਜਿਹਾ ਭਰਿਆ ਤੇ ਖੱਬੇ ਅੰਗੂਠੇ ਨਾਲ ਆਪਣੀਆਂ ਅੱਖਾਂ ਮਲਦਾ ਹੋਇਆ ਆਪਣੇ ਘਰ ਵੱਲ ਤੁਰ ਪਿਆ। ਸੱਚ ਪੁੱਛੇਂ, ਫ਼ਰਕ ਤਾਂ ਮੈਨੂੰ ਪੈਂਦਾ ਏ, ਤੈਨੂੰ ਗ਼ੈਰਾਂ ਨਾਲ ਦੇਖਣ ਤੋਂ ਦਿਲ ਜਿਹਾ ਡਰਦਾ ਰਹਿੰਦਾ ਏ। ਦੁਨੀਆਂ ਉੱਤੇ ਲੱਖਾਂ ਚਿਹਰੇ ਤੇਰੇ ਤੋਂ ਵੀ ਸੋਹਣੇ ਨੇ, ਦਿਲ ਮੇਰਾ ਪਰ ਸੱਜਣਾ ਤੇਰੇ ਉੱਤੇ ਮਰਦਾ ਰਹਿੰਦਾ ਏ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ।